ਕਿਹਾਂ ਵਕਤਾ ਨੂੰ ਪਤਾ ਲੱਗਦਾ ਹੈ ਕਿਰਦਾਰਾਂ ਦਾ ਔਰ ਕਿਸੇ ਨੂੰ ਪੰਜਾਬ ਦੇ ਵਿੱਚ ਕਿਰਦਾਰ ਚਾਹੀਦਾ ਹੈ ਇੱਕ ਮੁੱਖ ਮੰਤਰੀ ਕਿਰਦਾਰ ਵਾਲਾ ਚਾਹੀਦਾ ਬਦਲ ਦੂ ਇਹਨਾਂ ਨੂੰ ਪਤੇ ਲਾ ਦੂ ਇਹਨਾਂ ਦੇ ਪਿੱਛੇ ਤੂੰ ਕਹਿੰਦਾ ਇਨਕੁਆਰੀਆਂ ਕਿਹੜੀਆਂ ਇਨਕੁਆਰੀ ਕੀਤੀਆਂ ਕੀ ਰਿਕਵਰ ਕੀਤਾ ਹੈ ਹਾਂ ਇਮਾਨਦਾਰੀ ਨਹੀਂ ਤੁਸੀਂ ਆਹ ਲ ਕੋਲ ਕੋ ਤੁਸੀਂ ਦੇਖੋ ਮਤਲਬ ਇੰਤਹਾ ਹੋ ਗਈ ਕਰਕੇ ਇੰਤਹਾ ਤੋਂ ਪਾਰ ਹੋ ਗਏ ਵੇਖੋ ਮੈਂ ਤੁਹਾਨੂੰ ਅੱਜ ਇੱਕ ਗੱਲ ਕਹਿ ਦਿੰਦਾ ਉੱਚ ਤਾਂ ਰਹੀ ਹੋਗੀ ਉਹਨਾਂ ਦੀ ਵੀ ਮਜਬੂਰੀਆਂ यूं ही ਚਾਹ ਕੇ ਤਾਂ ਕੋਈ ਬੇਵਫਾ ਨਹੀਂ ਹੁੰਦਾ ਲੇਕਿਨ ਲੇਕਿਨ ਹੱਥੇ ਵੜਿਆ ਜਾਂ ਬੋਖੇ ਵੜਿਆ ਤੁਹਾਨੂੰ ਪਤਾ ਲੱਗਦਾ ਤੁਹਾਡੇ ਨਾਲ ਕੌਣ ਖੜਾ ਹੈ ਠੀਕ ਹੈ ਉੱਥੇ ਹੀ ਕਿਰਦਾਰ ਕੰਮ ਆਉਂਦੇ ਆ ਅਸੀਰ ਸਿੰਘ ਵਾਲੇ ਇਹਨੇ ਆਉਨੇ ਸੀ ਭਗਤ ਸਿੰਘ ਕੋਲ ਬੰਨਣਾ ਦਾ ਪੀਲੀ ਪਾ ਕੇ ਤੇਰਾ ਕੀ ਧਿਆਗਾ ਤਾਂ ਕਿਤੇ ਬਸ ਸਮਝਾ ਕੀ ਤੇ ਆ ਗਿਆ विश्वास होना क्या होगा मैन ऑफ जीनियस एडमायर्ड मैन ऑफ पावर ऑफ फियर बट मैन ऑफ कैरेक्टर सिद्धू साहब आप चुनाव लड़ोगे मैं दो सौ बार कह चुका अगर मैंने चुनाव लड़ना ही होता तो मैं कुरुक्षेत्र से लड़ लेता ना तीसरी बार का मंत्री होता अगर टिकट देती है आप। अगर मेरी चाची के पूछे चाचा का कहता <laughs> अगर टिकट की बात ही नहीं है जब मैंने लोकसभा में जाना ही नहीं है राज्यसभा किसी ने पांच छह साल की राज्यसभा छोड़ी है पंजाब के लिए थोड़ी है किसी ने मंत्रालय छोड़े हैं कोई ऐसा बंदा हो जिसने मनमोहन सिंह जी की वेब में तीन इलेक्शन जीते और जब मोदी साहब की वेब आई कथे जीत गए तब उसने कहा मैं एमपी ने तो तुम कैसे मुझे कहोगे कहोगेटली एक सवाल सिद्धू साहब एक सवाल तो ले लीजिए आपने कहा था भगवत कुमार कोई ऑफर लेकर आया था और आपको कहा था भैया तुमने सुना वो दोबारा मैं किसकी बात कर रहा किसकी बात कर रहा हूँ सर पार्टी की बात करें तो राजा बड़ी के टाइम में तीन और तीसरा एमएलए अभी चले गए यार राजा बड़ी का क्या दूर है भाई टीआरपी बनाओगे नहीं बननी नवजोर सिद्धू का प्रधान है वो टीआरपी बनता ਇਹ ਨਹੀਂ ਵਾਲੇ ਹੋਣਾ ਇਹ ਨਹੀਂ ਵਾਲੇ ਐਸ਼ਟੂ ਚਾਹੀਏ ਨਹੀਂ ਮੈਨੂੰ ਇੱਦਾਂ ਪਹਿੰਕਾਰ ਕਿ ਜੀ ਜੀ ਮੈਨੂੰ ਸਾਨੂੰ ਹੋਇਆ ਪੂਰੀ ਸ਼ਵਾਰੀ ਆਪਣੇ ਸਮਾਨ ਦੀ ਆਪ ਜੀ ਮੋਹਰ ਜਿਹੜਾ ਕੈਪਟਨ ਜਿੰਨੇ ਕਹੇਗੀ ਮੈਂ ਸਰਾਂਗੀ ਦੀ ਗੱਲ ਇਹ ਸਾਡੇ ਦਾ ਮੈਂ ਉਦੋਂ ਕਿਹਾ ਸੀ ਰਾਹੁਲ ਜੀ ਨੇ ਮੈਨੂੰ ਪੁੱਛਿਆ ਕਹਿੰਦੇ ਇਹਦੇ ਨਾਲ ਕਿਨੇ ਜਾਣਗੇ ਮੈਂ ਕਹਿੰਦੀ ਘਰ ਵਾਲੀ ਇੰਜ ਨਹੀਂ ਗਈ ਉਹ ਵੀ ਅੱਜ ਤੱਕ ਮਾਕਦਮੇ ਤੋਂ ਟੋਲ ਮੋਲ ਰਹੀ ਹੈ ਇਹਨਾਂ ਬੰਦਿਆਂ ਨੂੰ ਪਤਾ ਨਹੀਂ ਹੈ ਜਿਨ੍ਹਾਂ ਨੇ ਟੋਲ ਮੋੜ ਕੇ ਸੋਚ ਸਮਝ ਕੇ ਨਫਾ ਨੁਕਸਾਨੀ ਦੇਦਾ ਕਿਰਦਾਰ ਵਾਲਾ ਬੰਦਾ ਕਿਤੇ ਖੜ ਕੇ ਅੰਦਰ ਦਾ ਪੈਰ ਹੁੰਦਾ ਦਰਸਦਾ ਅਸੀਂ ਪੰਜਾਬ ਨਾਲ ਖੜੇ ਕਿਸੇ ਆਹਦੇ ਨਾਲ ਨਹੀਂ ਖੜੇ 100 ਦੇੁੱਤੇ ਆਬ ਮਰੇ ਤੇਰਾ ਜੀਰੋ ਕਹਿੰਦੇ ਆ ਤੇਰਾ ਜੀਰੋ ਇਹਨੇ ਕਹਿਣਾ ਸਿੱਧੂ ਸਾਹਿਬ ਇਹਨੂੰ ਸੁਣੋ ਕਹ ਤੇਰਾ ਜੀਰੋ ਕਹਿਆ ਨਾ ਤੂੰ ਤੇਰਾ ਜੀਰੋ ਕਹ ਤੈਨੂੰ ਨੋਟਾਂ ਨਾਲੋਂ ਘੱਟ-ਵੋਟਾਂ ਮਿਲੀਆਂ ਉਹ ਵੋਟਾਂ ਲੋਕੀ ਕਹਿੰਦੇ ਆ ਪੋਟਾ ਲਾਣੇ ਆ ਤੈਨੂੰ ਵੋਟਾਂ ਪਾਈਆਂ ਉਹ ਸ਼ਾਮ ਕਰ ਕੋਲ ਇੱਕ ਸੀਟ ਹੈ ਤੁਹਾਡੀ ਉਹ ਕਹਿੰਦੇ ਨਾ noise does not prove anything i am going to zibale samjhenge please listen to me noise does not prove anything even mother is complaining main bhi dadna tu shudu jao main noise does not prove anything even a hen while laying an egg cackles as if she is laying an asteroid asina murghi bhi kai var enna kurkur kar di ae anda nahi de rahi asteroid de rahi tu firay moot tere rola paun wale lekin sithu saab jehde congress chhad ke leader dusri partiyan ch ja rahe ne ਉਹ ਕਹਿੰਦੇ ਪ੍ਰਧਾਨ ਦੀ ਕਾਂਗਰਸ ਦੇ ਵਿੱਚ ਸੁਣੀ ਵੀ ਜਾ ਰਹੀ ਹੈ ਗਲਤ ਕਰਦੇ ਆਪਣੇ ਲੀਡਰ ਜਿਹੜੇ ਨੇ ਉਹ ਛੇ ਟਾਂ ਪਟਨ ਦਿੱਤ ਸਾਲ ਨੂੰ ਯਾਦ ਰੱਖੋ ਪ੍ਰਧਾਨ ਤੇ ਗੱਲ ਨਾ ਪਾਓ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਤੁਸੀਂ ਉਹਦੇ ਲੈਣ ਜਾ ਰਹੇ ਤੁਸੀਂ ਐਮਪੀ ਬਣਨ ਜਾ ਰਹੇ ਹੋ ਤੇ ਫਿਰ ਤੁਸੀਂ ਕਿਧਰਲੇ ਪਾਸੇ ਉਹ ਤੁਹਾਡੇ ਸਰਕਾਰ ਦੇ ਉੱਪਰ ਲਾ ਕੇ ਹੋਏ راہਲ ਜੀ ਕਹਿੰਦੇ ਆ ਜਿਹੜੇ ਬੰਦੇ ਸਾਨੂੰ ਛੱਡ ਕੇ ਜਾਣ ਜਾਂਦੇ ਜਾਣ ਇਹਦੇ ਮੈਂ ਤਾਂ ਕੱਢੀਏ ਲੇਕਿਨ ਅਸੀਂ ਹਰੇਕ ਨੂੰ ਨਾਲ ਲਾ ਕੇ ਰੱਖਣ ਦੀ ਕਰਦੇ ਅਸੀਂ ਕਿਸੇ ਨੂੰ ਮੈਂ ਕਦੇ ਕਿਸੇ ਨੂੰ ਨਹੀਂ ਕਿਹਾ ਆ ਮੇਰੇ ਵੇਲੇ ਇੰਡਸਟਰੀ ਨੂੰ 100 ਕਰਕੇ ਲਏ 36000 ਵਰਕਰ ਬੋਲੇ ਮੇਰੇ ਭਰਾ ਨੇ ਉਹਨਾਂ ਨੂੰ ਬੋਲਣ ਦਾ ਹੱਕ ਹੈ ਡੈਮੋਕ੍ਰੇਸੀ ਇੱਦਾਂ ਦੇ ਮੈਂ ਕਦੇ ਕਿਸੇ ਦੇ ਖਿਲਾਫ ਨਹੀਂ ਹੋਣਾ ਇਹਨਾਂ ਨੂੰ ਧੋਖਦਾ ਲੇਕਿਨ ਜੀਪੀ ਨੇ ਜਿਹੜੇ ਚੱਲੇ ਜਿਹੜੇ ਮੂਤੇ ਨਹੀਂ ਗੇ ਮੂਤਾ ਹੈ ਕਹਿੰਦਾ ਭਗਵਾਨ ਤੁਮਾਨਾ ਆ ਚੋਰੀ ਕੀਤੀ ਹੈ ਕਿ ਨਹੀਂ ਕੀਤੀ ਇਹ ਲਾਣਾ ਨਿਊਜ਼ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ